ਔਰ ਸਾਰੇ ਪਿੰਡ ਦੇ ਹੋਰ ਜੋ ਵਸਨੀਕ ਇੱਥੋਂ ਦੇ, ਇਹ ਜੋ ਉਪਰਾਲਾ ਬੱਚਿਓ ਤੁਹਾਡੇ ਵਾਸਤੇ ਇਹ ਕੀਤਾ ਗਿਆ ਹੈ, ਮੈਨੂੰ ਪਤਾ ਲੱਗਿਆ ਤੁਸੀਂ ਹਰ ਸਾਲ ਹੀ ਇਹ ਉਪਰਾਲਾ ਕਰਦੇ ਹੋ। ਬਹੁਤ ਅੱਛੀ ਗੱਲ ਹੈ, ਬੱਚਿਆਂ ਦੇ ਵਿੱਚ ਜਾਗਰੂਕਤਾ ਪੈਦਾ ਹੁੰਦੀ ਹੈ ਸਿੱਖੀ ਬਾਰੇ, ਧਰਮ ਬਾਰੇ, ਜਿਹੜਾ ਸਭ ਤੋਂ ਬਹੁਤ ਜ਼ਰੂਰੀ ਚੀਜ਼ਾਂ ਆਉਣ ਵਾਲੇ ਸਮੇਂ 'ਚ ਜੋ ਚੀਜ਼ਾਂ ਦੀ ਕਮੀ ਹੋ ਰਹੀ ਹੈ, ਉਹਨਾਂ ਦੀ ਪੂਰਤੀ ਆਪਾਂ ਹੀ ਕਰਨੀ ਹੈ। ਆਪਾਂ ਹੁਣ ਸੀਨੀਅਰ ਹਾਂ, ਆਪਣੀ ਡਿਊਟੀ ਬਣਦੀ ਹੈ ਕਿ ਆਪਾਂ ਬੱਚਿਆਂ ਨੂੰ ਗਾਈਡ ਕਰੀਏ, ਕਿਉਂਕਿ ਜਿਹੜਾ ਅੱਜ ਦਾ ਸਮਾਜ ਹੈ ਉਹ ਨਸ਼ਿਆਂ ਵੱਲ ਔਰ ਕੁਰੀਤੀਆਂ ਵੱਲ ਜਾ ਰਿਹਾ ਹੈ। ਜੇਕਰ ਸਿਰ ਤੇ ਦਸਤਾਰ ਹੋਏਗੀ ਤਾਂ ਇਹਨਾਂ ਤੋਂ 50% ਤਾਂ ਬੰਦੇ ਦਾ ਵੈਸੇ ਹੀ ਛੁਟਕਾਰਾ ਹੋ ਜਾਂਦਾ ਹੈ ਵੀ ਮੈਂ ਆਪਦੀ ਇੱਜ਼ਤ ਕਿਵੇਂ ਬਰਕਰਾਰ ਰੱਖਣੀ ਹੈ। ਤਾਂ ਮੈਂ ਇਹਨਾਂ ਨੂੰ ਇਹੀ ਸਾਰੇ ਬੱਚਿਆਂ ਨੂੰ ਮਤਲਬ ਸੁਮੱਤ ਬਖਸ਼ਦਾ ਵੀ ਸਾਰਿਆਂ ਨੂੰ ਵਾਹਿਗੁਰੂ ਅਰਦਾਸ ਕਰਦਾ ਵੀ ਇਹਨਾਂ ਨੂੰ ਸੁਮੱਤ ਬਖਸ਼ੇ ਵੀ ਇਹ ਸਾਰੇ ਬੱਚੇ ਜਿਵੇਂ ਇਹਨਾਂ ਨੇ ਅੱਜ ਇੰਨਾ ਸੋਹਣਾ ਉਪਰਾਲਾ ਕਰਕੇ ਖੁਦ ਪੱਗਾਂ ਬੰਨ੍ਹੀਆਂ, ਮੇਰਾ ਬੜਾ ਦਿਲ ਕੀਤਾ ਕਿ ਹਰ ਇੱਕ ਬੰਦਾ ਹੀ ਵਿਨਰ ਹੈ ਬੱਚਾ ਇਹਨਾਂ 'ਚੋਂ। ਕੋਈ ਇਹ ਨਹੀਂ ਹੈਗਾ ਕਿ ਕੋਈ ਕਿਸੇ ਨੇ ਸੋਹਣੀ ਨਹੀਂ ਬੰਨ੍ਹੀ ਜਾਂ ਕੁਛ ਹੈ, ਠੀਕ ਹੈ ਕਿਸੇ ਦਾ ਲੜ ਟੇਢਾ ਹੈ ਜਾਂ ਕੁਛ ਹੈ, ਬਟ ਸਾਰੇ ਹੀ ਸਜੇ ਹੋਏ ਨੇ ਸੋਹਣੇ, ਬਹੁਤ ਮਜ਼ਾ ਆ ਰਿਹਾ ਇਹਨਾਂ ਨੂੰ ਵੇਖ ਕੇ। ਔਰ ਮੈਂ ਤੁਹਾਡਾ ਸਾਰਿਆਂ ਦਾ thanks ਕਰਦਾ ਵੀ ਤੁਸੀਂ ਮੈਨੂੰ ਇਸ ਦੇ ਵਿੱਚ ਸ਼ਿਰਕਤ ਕਰਾਈ ਹੈ। ਮੈਂ ਤੁਹਾਡੇ ਸਾਰਿਆਂ ਦਾ, ਪਿੰਡ ਵਾਸੀਆਂ ਦਾ, ਬਲਕਰਨ ਜੀ ਦਾ ਔਰ ਸਾਰੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਗੁਰਮੁਖ ਪਿਆਰਿਓ, ਗੁਰਬਾਣੀ ਦਾ ਬਚਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੋ ਸਿਰ ਦੇ ਕੇ ਮਿਲੀ ਸਰਦਾਰੀ, ਸਾਂਭ ਸਾਂਭ ਰੱਖੀ ਖਾਲਸਾ। ਸੋ ਜਿੰਨੇ ਬੱਚਿਆਂ ਨੇ ਭਾਗ ਲਿਆ, ਸਾਰੇ ਬੱਚਿਆਂ ਦਾ ਧੰਨਵਾਦ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਸਾਰੇ ਬੱਚੇ ਗੁਰਸਿੱਖੀ ਨਾਲ ਜੁੜਨ, ਕੇਸ ਰੱਖਣ, ਅੰਮ੍ਰਿਤ ਛਕਣ। ਸੋ ਆਪਣੇ ਗੁਰੂ ਘਰ ਦੀ ਜੋ ਕਿ ਗੱਤਕਾ ਟੀਮ ਵੀ ਬਣੀ ਹੋਈ ਹੈ। ਸੋ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਭਾਈ ਬੱਚੇ ਵੱਧ ਤੋਂ ਵੱਧ ਜੁੜਨ ਗੁਰਸਿੱਖੀ ਨਾਲ। ਸੋ ਸਾਰੀ ਕਮੇਟੀ ਦਾ ਧੰਨਵਾਦ, ਜਿੰਨੇ ਵੀ ਸਿੰਘ ਅਬੋਹਰ ਤੋਂ ਪਹੁੰਚੇ ਹਨ, ਸਾਰਿਆਂ ਨੂੰ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਕਾਰਨ ਜੀ, ਜਿਹੜਾ ਨਾਨਕਸਰ ਗੁਰਦੁਆਰੇ ਪ੍ਰੋਗਰਾਮ ਹੈਗਾ ਹੈ, ਇਸਤਰੀ ਸਤਸੰਗ ਸਭਾ ਵੱਲੋਂ, ਉੱਥੇ ਵੀ ਹਾਜ਼ਰੀ ਭਰਨੀ ਸੀ ਤੇ ਕੁਝ ਮਜਬੂਰੀਆਂ ਹੋ ਜਾਂਦੀਆਂ ਸ਼ਹਿਰ 'ਚ ਰਹਿਣ ਕਰਕੇ। ਸੋ ਸਭ ਤੋਂ ਪਹਿਲਾਂ ਤਾਂ ਜੀ ਮੈਂ ਜਿੰਨੇ ਵੀ ਬੱਚਿਆਂ ਜਾਂ ਨੌਜਵਾਨਾਂ ਨੇ ਦਸਤਾਰਬੰਦੀ ਵਿੱਚ ਹਿੱਸਾ ਲਿਆ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਇੱਕ ਪਿੰਡ ਦੇ ਵਿੱਚ ਰਹਿ ਕੇ ਇੱਕ ਵੱਡੀ ਗੱਲ ਤਾਂ ਹੈ ਜੀ, ਪਿੰਡਾਂ ਵਿੱਚ ਸਿੱਖੀ ਨੂੰ ਸੰਭਾਲਣਾ ਅੱਜ ਬੜੀ ਵੱਡੀ ਗੱਲ ਹੈ। ਔਰ ਦੂਜਾ ਮੈਂ ਵਧਾਈ ਦੇਣਾ ਚਾਹੁੰਦਾ ਬਲਕਰਨ ਸਿੰਘ ਜੀ ਨੂੰ, ਜੋ ਸਰਬੱਤ ਦਾ ਭਲਾ ਧਰਮ ਪ੍ਰਚਾਰ ਮਿਸ਼ਨ ਚਲਾ ਰਹੇ ਆ ਇੱਥੇ। ਜਦੋਂ ਇਹਨਾਂ ਨੇ ਸੰਸਥਾ ਦੀ ਸ਼ੁਰੂਆਤ ਕੀਤੀ, ਉਦੋਂ ਵੀ ਅਬੋਹਰ ਤੋਂ ਅਸੀਂ ਨਾਲ ਆਏ ਸਾਂ, ਨਾਲ ਮੇਰੇ ਵੀਰ ਆਏ ਸੀ, ਰਿੰਕਾ ਵੀਰ ਜੀ ਵੀ ਤੇ ਹੋਰ ਨਾਲ ਮੈਂਬਰ ਆਏ ਸੀ। ਜਦੋਂ ਇਸ ਸੰਸਥਾ ਦਾ ਗਠਨ ਕੀਤਾ ਗਿਆ, ਜਦੋਂ ਸੰਸਥਾ ਸ਼ੁਰੂ ਕੀਤੀ ਗਈ, ਤੇ ਬੜੀ ਕਿਰਪਾ ਇਹਨਾਂ ਤੇ, ਮੇਰੇ ਖਿਆਲ 2-3 ਸਾਲ ਹੀ ਹੋਏ ਅਜੇ ਜੀ, ਕਾਫੀ ਇਹਨਾਂ ਨੇ ਸੇਵਾਵਾਂ ਕੀਤੀਆਂ, ਲੋੜਵੰਦਾਂ ਦੀ ਸਹਾਇਤਾ ਵੀ ਕਰਦੇ ਰਹੇ ਹੈ, ਕਿਤੇ ਮਰੀਜ਼ਾਂ ਦੀ ਵੀ ਸਹਾਇਤਾ ਕਰਦੇ ਰਹੇ ਨਾਲ ਆਪਣੀ ਸੰਸਥਾ ਵੱਲੋਂ। ਸੋ ਅਸੀਂ ਇਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਤੇ ਨਾਲ ਧੰਨਵਾਦ ਵੀ ਕਰਦੇ ਹਾਂ, ਜੋ ਇੱਕ ਪਿੰਡ ਵਿੱਚ ਰਹਿ ਕੇ ਆਸੇ-ਪਾਸੇ ਪਿੰਡਾਂ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਦਸਤਾਰ ਨਾਲ ਜੋੜਨਾ, ਸਿੱਖੀ ਨਾਲ ਜੋੜਨਾ, ਇਹ ਇੱਕ ਬੜੀ ਵੱਡੀ ਗੱਲ ਹੈ ਜੀ।
ਬਹੁਤ ਵੱਡੀ ਸੇਵਾ ਹੈ। ਜੇ ਆਪਾਂ ਕਿਸੇ ਨੇ ਇੱਕ ਨੂੰ ਵੀ ਸਿੱਖ ਸਜਾ ਦਈਏ ਨਾ, ਤੇ ਪਤਾ ਨਹੀਂ ਉਹ ਕਹਿੰਦੇ ਕਿੰਨੇ ਪਾਠਾਂ ਦਾ ਆਪਾਂ ਨੂੰ ਪੁੰਨ ਮਿਲ ਜਾਂਦਾ, ਕਿੰਨੇ ਮੰਦਰ ਗੁਰਦੁਆਰੇ ਬਣਾਉਣ ਦਾ ਪੁੰਨ ਮਿਲ ਜਾਂਦਾ ਜੇ ਅਸੀਂ ਇੱਕ ਨੂੰ ਵੀ ਸਿੱਖ ਸਜਾ ਦਈਏ ਜੀ। ਔਰ ਇਹ ਤੁਸੀਂ ਸਾਰੇ ਜੇ ਆਪਣੀ ਜਿਹੜੀ ਪਿੰਡ ਦੀ ਪੰਚਾਇਤ ਜਾਂ ਇੱਥੋਂ ਦੇ ਤੁਸੀਂ ਜੋ ਵੀ ਨੁਮਾਇੰਦੇ ਬੈਠੇ ਹੋ, ਤੁਸੀਂ ਵੀ ਸਾਰੇ ਵਧਾਈ ਦੇ ਪਾਤਰ ਹੋ। ਔਰ ਮੈਂ ਅੱਗੇ ਵੀਰ ਨੂੰ ਕਹਿੰਦਾ ਰਹਿੰਦਾ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਸਾਨੂੰ ਜ਼ਰੂਰ ਦੱਸਿਆ ਕਰੋ। ਕੋਈ ਕਿਤਾਬਾਂ ਦੀ, ਮੈਡਲ, ਦਸਤਾਰਬੰਦੀ ਵਾਸਤੇ ਜਾਂ ਕਿਸੇ ਵੀ ਪ੍ਰੋਗਰਾਮ ਵਾਸਤੇ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤੇ ਅਸੀਂ ਇਹਨਾਂ ਨਾਲ ਹਮੇਸ਼ਾ ਖੜ੍ਹਦੇ ਵੀ ਹਾਂ ਤੇ ਆਉਣ ਵਾਲੇ ਟਾਈਮ 'ਚ ਵੀ ਖੜਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਬੱਚਿਆਂ ਨੂੰ ਬੇਨਤੀ ਕਿ ਜਿਸ ਤਰ੍ਹਾਂ ਤੁਸੀਂ ਇਹ ਦਸਤਾਰਾਂ ਸਜਾਈਆਂ, ਇਹ ਠੀਕ ਹੈ ਤੁਹਾਡੇ ਪਿੰਡ ਦੇ ਲੈਵਲ 'ਤੇ ਮੁਕਾਬਲਾ ਹੋਇਆ ਹੋਏਗਾ ਜਾਂ ਆਸੇ ਪਾਸੇ ਪਿੰਡਾਂ ਤੋਂ ਕੋਈ ਆਏ ਹੋਣਗੇ, ਜਿੱਥੇ ਕਿਤੇ ਹੋਰ ਵੀ ਤੁਹਾਨੂੰ ਮੌਕਾ ਮਿਲਦਾ ਉੱਥੇ ਵੀ ਤੁਸੀਂ ਦਸਤਾਰਬੰਦੀ ਵਿੱਚ ਹਿੱਸਾ ਲਿਆ ਕਰੋ। ਆਉਣ ਵਾਲੇ ਅਸੀਂ ਪਹਿਲਾਂ ਇੱਕ ਪ੍ਰੋਗਰਾਮ ਰੱਖਿਆ ਸੀ ਦਸਤਾਰਬੰਦੀ ਕਰਕੇ, ਪਰ ਕੋਈ ਗਰਮੀ ਕਰਕੇ ਜਾਂ ਪ੍ਰੋਗਰਾਮ ਜ਼ਿਆਦਾ ਹੋਣ ਕਰਕੇ ਨਾ ਅਸੀਂ ਡਿਲੇ ਕਰਤਾ। ਉਹ ਆ ਥੋੜ੍ਹਾ ਜਿਹਾ ਮੌਸਮ ਠੀਕ ਹੁੰਦਾ ਤੇ ਅਸੀਂ ਪ੍ਰੋਗਰਾਮ ਰੱਖਿਆ ਹੈ। ਉਹਦੇ ਵਿੱਚ ਨਾ ਜੀ ਨਾਲ ਕੈਸ਼ ਪ੍ਰਾਈਜ਼ ਵੀ ਰੱਖਿਆ, ਡਿਸਟ੍ਰਿਕਟ ਲੈਵਲ 'ਤੇ ਜ਼ਿਲ੍ਹਾ ਪੱਧਰ 'ਤੇ ਕਰਾਉਣ ਜਾ ਰਹੇ ਹਾਂ, ਜਿਹਦੇ ਵਿੱਚ ਤਿੰਨ ਗਰੁੱਪ ਹੋਣਗੇ। ਪਹਿਲਾ ਗਰੁੱਪ ਵੱਡੇ ਬੱਚਿਆਂ ਦਾ, ਫਿਰ ਛੋਟੇ, ਫਿਰ ਛੋਟੇ। ਜਿਹੜਾ ਤੀਸਰਾ ਗਰੁੱਪ ਹੋਏਗਾ ਉਹਦੇ ਵਿੱਚ ਹੋਏਗਾ ਵੀ ਬੱਚੇ ਆਪਦੇ ਛੋਟੇ ਘਰਾਂ ਤੋਂ ਦਸਤਾਰ ਸਜਾ ਕੇ ਲਿਆਉਣਗੇ, ਚਾਹੇ ਉਹਨਾਂ ਦਾ ਚਾਚਾ, ਤਾਇਆ, ਮਾਮਾ ਕੋਈ ਵੀ ਦਸਤਾਰ ਸਜਾ ਦੇਵੇ, ਉਹਨਾਂ ਦਾ ਵੀ ਇੱਕ ਕੰਪੀਟੀਸ਼ਨ ਹੋਏਗਾ ਤਿੰਨ ਤਰ੍ਹਾਂ ਦੇ। ਉਹਨਾਂ ਵਿੱਚ ਅਸੀਂ ਕੈਸ਼ ਪ੍ਰਾਈਜ਼ ਵੀ ਰੱਖੇ ਆ ਜੀ 2100, 1500, 1100, ਨਾਲ ਮੈਡਲ, ਦਸਤਾਰਾਂ, ਸਰੋਪੇ, ਜੋ ਵੀ ਸਾਡੇ ਨਾਲ ਜਿਹੜੀਆਂ ਸਾਡੇ ਵੀਰ ਨਾਲ ਸਪੋਂਸਰ ਕਰਦੇ ਰਹਿੰਦੇ ਆ, ਸੋ ਉਹ ਵੀ ਨਾਲ ਅਸੀਂ ਤੁਹਾਨੂੰ ਇਹ ਸਾਰਾ ਪ੍ਰੋਗਰਾਮ ਦੱਸਾਂਗੇ, ਬਲਕਰਨ ਵੀ ਦੱਸ ਦਿਆਂਗੇ, ਗਰੁੱਪਾਂ 'ਚ ਪਾਵਾਂਗੇ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਾਂ ਕਿ ਤੁਸੀਂ ਸਾਰੇ ਕੋਸ਼ਿਸ਼ ਕਰਿਓ ਉੱਥੇ ਜ਼ਰੂਰ ਹਿੱਸਾ ਲਿਓ। ਤੁਸੀਂ ਇਹ ਨਾ ਸੋਚਿਆ ਜੇ ਵੀ ਅਸੀਂ ਫਸਟ ਆਏ, ਸੈਕੰਡ ਆਏ, ਥਰਡ ਆਏ। ਜਦੋਂ ਤੁਸੀਂ ਦਸਤਾਰ ਸਿਰ ਤੇ ਸਜਾ ਲਈ ਨਾ, ਤੁਸੀਂ ਫਸਟ ਆ ਗਏ ਬਸ। ਵੱਡੀ ਗੱਲ ਆ ਜਦੋਂ ਤੁਸੀਂ ਦਸਤਾਰ ਸਿਰ ਤੇ ਸਜ ਗਈ ਨਾ, ਆਪਣੇ ਆਪ ਦਸਤਾਰ ਸਿੱਖ ਲਈ, ਸਭ ਤੋਂ ਵੱਡੀ ਤੁਹਾਡੀ ਅਚੀਵਮੈਂਟ, ਸਭ ਤੋਂ ਵੱਡੀ ਤੁਹਾਡੀ ਪ੍ਰਾਪਤੀ ਉਹ ਹੈ। ਬਾਕੀ ਤਾਂ ਕੰਪੀਟੀਸ਼ਨ ਹੈ, ਚਲੋ ਚੱਲਦਾ ਰਹਿੰਦਾ ਹੈ, ਕੋਈ ਅੱਗੇ ਕੋਈ ਪਿੱਛੇ, ਜਦੋਂ ਕੋਈ ਦੋ ਭਲਵਾਨ ਲੜਦੇ ਆ ਤੇ ਇੱਕ ਹਾਰਦਾ ਇੱਕ ਜਿੱਤਦਾ, ਪਰ ਤੁਸੀਂ ਸਾਰੇ ਜਿੱਤੇ ਹੋਏ ਹੋ, ਤੁਸੀਂ ਸਾਰੇ ਜਿੱਤੇ ਹੋਏ ਹੋ। ਸੋ ਮੈਂ ਫਿਰ ਇੱਕ ਵਾਰ ਫਿਰ ਵੀਰ ਬਲਕਰਨ ਸਿੰਘ ਦਾ, ਸਰਪੰਚ ਸਾਹਿਬ ਦਾ, ਸਮੂਹ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ। ਔਰ ਹਰਪ੍ਰੀਤ ਸਿੰਘ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਨੇਤਾ ਵੀ ਨੇ ਤੇ ਨਾਲ ਸਾਡੇ ਦਾ ਭਰਾ ਹੀ ਨੇ ਜੀ, ਸੀਨੀਅਰ ਐਡਵੋਕੇਟ ਨੇ ਵੀਰ ਤਜਿੰਦਰ ਸਿੰਘ ਜੀ ਖਾਲਸਾ, ਰਵਿੰਦਰ ਸਿੰਘ ਜੀ ਰਿੰਕਾ ਚਲਾਣਾ ਜਿਹੜੇ ਸਾਡੇ ਗੁਰੂ ਨਾਨਕ ਸਾਹਿਬ ਦਾ ਸਿਮਰਨ ਦੇ ਨਾਲ ਅਹੁਦੇਦਾਰ ਵੀ ਨੇ ਤੇ ਦਮਦਮਾ ਸਾਹਿਬ ਕਮੇਟੀ ਦੇ ਪ੍ਰਧਾਨ ਵੀ ਨੇ, ਰਾਜਵਿੰਦਰ ਸਿੰਘ ਜੀ ਚੰਨਾ ਗੁਰਦੁਆਰਾ ਸਾਹਿਬ ਦੇ ਸਕੱਤਰ ਵੀ ਨੇ, ਨਾਲ ਗੁਰੂ ਨਾਨਕ ਸਾਹਿਬ ਦਾ ਸਿਮਰਨ ਸੁਸਾਇਟੀ ਦੇ ਵੀ ਇਹ ਅਹੁਦੇਦਾਰ ਨੇ। ਸੋ ਅਸੀਂ ਜਿੱਥੇ ਗੁਰੂ ਨਾਨਕ ਸਾਹਿਬ ਦਾ ਸਿਮਰਨ ਸੁਸਾਇਟੀ, ਦਮਦਮਾ ਸਾਹਿਬ, ਦੇਸੀ ਸਭਾ ਤੇ ਹੋਰ ਨਾਲ ਸਾਰੀਆਂ ਅਬੋਹਰ ਇਲਾਕੇ ਦੀਆਂ ਸੰਸਥਾਵਾਂ ਮਿਲ ਕੇ ਕਾਰਜ ਕਰਦੇ ਹਾਂ, ਤੋ ਅਸੀਂ ਸਾਰਿਆਂ ਵੱਲੋਂ ਤੁਹਾਨੂੰ ਇੱਕ ਵਾਰ ਫਿਰ ਵਧਾਈ ਦਿੰਦੇ ਹਾਂ ਤੇ ਬੱਚਿਓ ਤੁਹਾਡੇ ਚੰਗੇ ਭਵਿੱਖ ਦੀ ਉਸ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਸਭ ਨੂੰ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਵਿੱਦਿਆ ਦਾਨ ਮਾਪੇ ਦਾ ਆਗਿਆਕਾਰ ਗੁਰ ਸਿੱਖੀ ਜੀਵਨ ਬਖਸ਼ਦੇ ਹੋਏ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਮੂਹ ਪੰਚਾਇਤ ਸਾਡੇ ਵਿੱਚ ਬਿਰਾਜਮਾਨ ਹੈ।
ਨਾਲ ਸਾਡੇ ਵੀਰ ਹਰਪ੍ਰੀਤ ਸਿੰਘ ਜੀ ਰਾਇਮਾਨੇ, ਨਾਲ ਸਾਡੇ ਗੁਰਦੁਆਰਾ ਦਮਦਮਾ ਸਾਹਿਬ ਤੋਂ ਸਕੱਤਰ ਸਾਹਿਬ ਰਾਜਵਿੰਦਰ ਸਿੰਘ ਜੀ, ਬਲਕਰਨ ਜੀ, ਸਾਡੇ ਸਾਰੇ ਪਿਆਰੇ ਬੱਚੇ, ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਗੁਰੂ ਸਾਹਿਬ ਕਿਰਪਾ ਕਰਨ, ਬੱਚਿਆਂ ਨੂੰ ਸੁਮੱਤ ਬਖਸ਼ਣ। ਸੋਹਣੀਆਂ ਦਸਤਾਰਾਂ ਸਜਾਈਆਂ ਸਾਰਿਆਂ ਨੇ, ਹੋਰ ਗੁਰੂ ਸਾਹਿਬ ਕਿਰਪਾ ਕਰਨ, ਸੋਹਣੀਆਂ ਦਸਤਾਰਾਂ ਸਜਾਈਆਂ ਜਾਣ। ਸਾਡੇ ਨਿੱਕੇ ਨਿੱਕੇ ਬੱਚੇ, ਬੜਾ ਮਨ ਖੁਸ਼ ਹੋਇਆ ਜਦੋਂ ਇਹਨੇ ਦਸਤਾਰਾਂ ਸਜਾ ਰਹੇ ਸੀ। ਔਰ ਜਿਸ ਨੂੰ ਜਿਵੇਂ ਜਿਵੇਂ ਵੱਲ ਹੈ, ਦਸਤਾਰਾਂ ਬਹੁਤ ਸੋਹਣੀਆਂ ਸਜਾਈਆਂ। ਪਰ ਸਭ ਤੋਂ ਜਿਹੜਾ ਮੇਰਾ ਜ਼ਿਆਦਾ ਮਨ ਮੋਹਿਆ ਇਸ ਬੱਚੇ ਨੇ ਮੋਹਿਆ ਕਿ ਲਾਸਟ ਟਾਈਮ ਤੱਕ ਵੀ ਸੰਘਰਸ਼ ਕਰਦਾ ਰਿਹਾ। 15 ਮਿੰਟ ਇਸ ਬੱਚੇ ਨੇ ਪੂਰਾ ਸੰਘਰਸ਼ ਕੀਤਾ, ਹੁਣ ਤੱਕ ਵੀ ਉਹ ਕਰ ਰਿਹਾ। ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਵੀ ਇਹ ਸਾਡਾ ਛੋਟਾ ਬੱਚਾ ਅਗਲੀ ਵਾਰੀ ਜ਼ਰੂਰ ਕੁਛ ਨਾ ਕੁਛ ਪ੍ਰਣ ਕਰਕੇ ਆਵੇ ਅੱਜ ਵੀ ਜ਼ਰੂਰ ਕਰਕੇ ਤੋਂ ਮਤਲਬ ਕਿ ਇਹਨੂੰ ਕੋਈ ਨਾ ਕੋਈ ਜ਼ਰੂਰ ਫਸਟ ਸੈਕਿੰਡ ਥਰਡ ਦੇ ਨਾਮ ਦੇ ਵਿੱਚ ਜ਼ਰੂਰ ਸ਼ਾਮਲ ਹੋਵੇ। ਇਹ ਜੋ ਦਸਤਾਰਾਂ ਹੈ, ਇਹ ਬਹੁਤ ਔਖੀ ਸਿੱਖੀ ਜਿਹੜੀ ਬਹੁਤ ਔਖੀ ਲਈ ਹੈ, ਬੜੇ ਹੀ ਬੰਦ-ਬੰਦ ਕਟਵਾ ਕੇ ਇਹ ਆਪਾਂ ਸਿੱਖੀ ਹਾਸਲ ਕੀਤੀ ਹੈ। ਤੇ ਮੈਂ ਆਪਣੇ ਵੀਰ ਛੋਟੇ ਨੂੰ ਬ੍ਰਹਮ ਰਿਸ਼ੀ ਸਕੂਲ ਤੋਂ ਜਿਨ੍ਹਾਂ ਨੇ ਵਿੱਦਿਆ ਲਈ ਹੈ, ਉਹਨਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਵੀ ਇਹ ਸਾਰੇ ਆਪਣੇ ਛੋਟੇ ਵੀਰ ਹੈ, ਇਹਨਾਂ ਬੱਚਿਆਂ ਨੂੰ ਤੁਸੀਂ ਵੀਰ ਜੀ 15-20 ਮਿੰਟ, 25 ਮਿੰਟ, ਅੱਧਾ ਘੰਟਾ ਜ਼ਰੂਰ ਟਾਈਮ ਦੇ ਕੇ ਇਹਨਾਂ ਨੂੰ ਸਾਰਿਆਂ ਨੂੰ ਦਸਤਾਰਾਂ ਸਜਾਓ। ਦਸਤਾਰ ਆਪਣੇ ਪੰਜਾਬ ਦਾ ਭਵਿੱਖ ਹੈ। ਔਰ ਇਹ ਗੱਲ ਸੱਚ ਹੈ, ਸੰਨ 1998 ਦੀ ਗੱਲ ਹੈ, ਮੈਂ ਦਿੱਲੀ ਜਾ ਰਿਹਾ ਸੀਗਾ। ਉਸ ਟਾਈਮ ਸਟੇਸ਼ਨ ਦੇ ਉੱਪਰ 84 ਦੇ ਦੰਗਿਆਂ ਤੋਂ ਬਾਅਦ ਬਹੁਤ 13-14 ਸਾਲ ਬੜਾ ਦੇਖਿਆ ਗਿਆ ਸੀਗਾ। ਤੇ ਮਤਲਬ ਕਿ ਮੈਨੂੰ ਖੁਦ ਜਦੋਂ ਇੱਕ ਉੱਥੋਂ ਕੀ ਟ੍ਰੇਨ ਤੇ ਚੜ੍ਹ ਰਿਹਾ ਸੀ ਸਟੇਸ਼ਨ ਤੇ, ਜਦੋਂ ਮੈਨੂੰ ਉਹਨੇ ਸਰਦਾਰ ਜੀ ਕਹਿ ਕੇ ਆਵਾਜ਼ ਮਾਰੀ, ਸਰਦਾਰ ਜੀ ਵੀ ਤੁਸੀਂ ਮਤਲਬ ਕਿ ਇੱਕ ਮਿੰਟ ਮੇਰੀ ਗੱਲ ਸੁਣੋ ਜੀ। ਬੜਾ ਮਨ ਨੂੰ ਫਖਰ ਹੋਇਆ ਵੀ ਸਰਦਾਰ ਜੀ, ਸਰਦਾਰ ਜੀ ਕਹਾਉਣ ਵਾਸਤੇ ਇਹ ਬਹੁਤ ਕੁਝ ਗੁਰੂ ਸਾਹਿਬ ਨੇ ਘਾਲਣਾ ਘੱਲ ਕੇ ਆਪਾਂ ਨੂੰ ਇੱਥੇ ਭੇਜਿਆ। ਇਸ ਕਰਕੇ ਆਪਾਂ ਸਾਰੇ ਪੜ੍ਹਨ ਕਰੀਏ, ਬਾਣੀ ਨਾਲ ਜੁੜੀਏ, ਬਾਣੇ ਨਾਲ ਜੁੜੀਏ, ਸਾਰਿਆਂ ਨੂੰ ਮਤਲਬ ਕਿ ਵੱਧ ਤੋਂ ਵੱਧ ਨਾਮ ਜਾਪ ਦਾ ਵੀ ਸਿਮਰਨ ਕਰੀਏ। ਇਸ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਇਸੇ ਤਰ੍ਹਾਂ ਪ੍ਰੋਗਰਾਮ ਕਰਦੇ ਰਹੀਏ। ਸਾਰੀ ਪੰਚਾਇਤ ਦਾ, ਬਲਕਰਨ ਜੀ ਦਾ, ਸਭ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਪਹਿਲਾਂ ਤਾਂ ਮੈਂ ਬੇਨਤੀ ਕਰ ਰਿਹਾ, ਚਲੋ ਦਸਤਾਰ ਮੁਕਾਬਲੇ ਚੱਲ ਰਹੇ ਆ, ਸਾਰਿਆਂ ਨੇ ਭਾਗ ਲਿਆ, ਸਭ ਨੂੰ ਬਹੁਤ ਬਹੁਤ ਵਧਾਈ। ਬੱਚਿਆਂ ਨੇ ਬਹੁਤ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ। ਇਹਦੇ ਨਾਲ ਜ਼ਰੂਰ ਮੈਂ ਜਦੋਂ ਕੋਈ ਬੁਲਾਰਾ ਬੋਲਦਾ, ਤਾੜੀ ਦੀ ਜਗ੍ਹਾ ਜੈਕਾਰੇ ਦੇ ਨਾਲ ਜਵਾਬ ਦਿਓ ਸਾਰੇ, ਜ਼ਿਆਦਾ ਵਧੀਆ ਲੱਗੇਗਾ, ਕਿਉਂਕਿ ਆਪਾਂ ਉਸ ਮਾਹੌਲ 'ਚ ਬੈਠੇ ਹਾਂ, ਉਹੋ ਜਿਹੇ ਹਾਲਾਤਾਂ 'ਚ ਬੈਠੇ ਹਾਂ, ਜੈਕਾਰਾ ਜ਼ਿਆਦਾ ਵਧੀਆ ਰਹੂਗਾ ਤਾੜੀਆਂ ਨਾਲੋਂ। ਤੇ ਹੁਣ ਵੀ ਜਦੋਂ ਸਨਮਾਨਿਤ ਕਰਾਂਗੇ, ਬੱਚਿਆਂ ਨੂੰ ਮੈਡਲ ਪਾਵਾਂਗੇ ਜਾਂ ਹੋਰ ਵੀ ਕਰਾਂਗੇ, ਤਾੜੀ ਦੀ ਬਜਾਏ ਜੈਕਾਰਾ ਲਾ ਕੇ ਕਰੋਗੇ ਤੇ ਹੋਰ ਉਤਸ਼ਾਹ ਬਣੇਗਾ। ਤੇ ਉਮੀਦ ਹੈ ਤੁਸੀਂ ਬਹੁਤ ਵਧੀਆ ਭਾਗ ਲਿਆ। ਜਿਵੇਂ ਵਿਪਨ ਜੀ ਨੇ ਦੱਸਿਆ ਵੀ ਜ਼ਿਲ੍ਹਾ ਪੱਧਰ ਤੇ ਹੋਰ ਦਸਤਾਰਬੰਦੀ ਮੁਕਾਬਲੇ ਹੋਣਗੇ, ਉਹਨਾਂ 'ਚ ਵੀ ਭਾਗ ਲਓ ਤੇ ਦਸਤਾਰ ਬੰਨ੍ਹ ਲਈ, ਤੁਸੀਂ ਆਪੇ ਹੀ ਜਿੱਤ ਗਏ, ਫਸਟ ਸੈਕਿੰਡ ਥਰਡ ਉਹ ਇੱਕ ਫੋਰਮੈਲਿਟੀਜ਼ ਹੈ। ਤੇ ਬਾਕੀ ਬਲਕਰਨ ਸਿੰਘ, ਪਰਮਜੀਤ, ਉਹਨਾਂ ਦਾ ਉਪਰਾਲਾ ਜਾਂ ਪ੍ਰਬੰਧਕ ਕਮੇਟੀ ਦਾ, ਪੰਚਾਇਤ ਦਾ ਬਹੁਤ ਸੋਹਣਾ ਉਪਰਾਲਾ ਹੈ ਤੇ ਐਵੇਂ ਕਰਦੇ ਰਹਿਣਗੇ, ਅਸੀਂ ਆਪਦੇ ਵੱਲੋਂ ਪੂਰਾ ਸਹਿਯੋਗ ਕਰਦੇ ਰਹਾਂਗੇ। ਧੰਨਵਾਦ।